ਕਿੱਥੇ ਕਿੱਥੇ ਰੇਡ ਕੀਤੀ ਜਾ ਰਹੀ ਹੈ ਤੇ ਕੀ ਸਾਰਾ ਹੈਗਾ ਸੀ?
आज ऑप सील 4 जो है वो चल रहा है, ਜੋ ਪੂਰੇ ਹੀ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਦੇ ਅਧੀਨ ਜੁਆਇੰਟ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਹੈ, ਉਹ ਚਲਾਇਆ ਜਾ ਰਿਹਾ ਹੈ। ਗੁਰਦਾਸਪੁਰ ਦੇ ਵਿੱਚ ਵੀ ਅਸੀਂ ਸਾਰੀ ਪੁਲਿਸ ਫੋਰਸ ਨੂੰ ਮੋਬਿਲਾਈਜ਼ ਕਰਕੇ 10 ਇੱਦਾਂ ਦੀ ਥਾਵਾਂ ਜਿੱਥੇ ਬਹੁਤ ਜ਼ਿਆਦਾ ਜਿਹੜੀ ਹੈ ਕੰਪਲੇਂਟਸ ਨਸ਼ੇ ਦੀ ਹੁੰਦੀ ਹੈ ਜਾਂ ਜਿੱਥੇ ਕਈ ਸਾਰੇ ਪਰਚੇ ਰਜਿਸਟਰਡ ਹੈ, ਉਸ ਏਰੀਆ ਦੇ ਵਿੱਚ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਰੇ ਜ਼ਿਲ੍ਹੇ ਦੇ ਸੀਨੀਅਰ ਅਫਸਰ, ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ ਤੇ ਐਸਐਚਓਸ ਸਾਰੇ ਦੇ ਸਾਰੇ ਹੀ ਮਿਲਕਰ ਇਹ ਜੁਆਇੰਟ ਆਪਰੇਸ਼ਨ ਕਰ ਰਹੇ ਹਨ ਤੇ ਸਰਚ ਜਿਹੜੀ ਹੁਣ ਵੀ ਚੱਲ ਰਹੀ ਹੈ।
ਕਿੱਥੇ ਕਿੱਥੇ ਸਾਰੇ ਰੇਡ ਕੀਤੀ ਹੈ ਤੇ ਕਿੰਨੇ ਕੁ ਕੇਸ ਜਿਹੜੇ ਸਾਹਮਣੇ ਆਏ ਆ?
ਇਹ ਬੇਸਿਕਲੀ ਜਿਹੜੇ ਸਾਡੇ ਹੌਟ ਸਪੌਟਸ ਅਸੀਂ ਮੰਨਦੇ ਹਾਂ, ਜਿੱਥੇ ਕਾਫੀ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਹੈਗੀ, ਜਿੱਦਾਂ ਸਿਟੀ ਦੇ ਵਿੱਚ ਵੀ ਹੈਗਾ, ਇਸਲਾਮਾਬਾਦ ਮੁਹੱਲਾ ਹੈ ਜਾਂ ਫਿਰ ਪ੍ਰੇਮ ਨਗਰ ਹੈ, ਤਾਂ ਜਿੱਥੇ ਜਿੱਥੇ ਇਹ ਸਾਰੀ ਪ੍ਰੋਬਲਮਸ ਹੈਗੀ, ਉੱਥੇ ਸਰਚ ਕੀਤੀ ਜਾ ਰਹੀ ਹੈ। ਅੱਜ ਇੱਥੇ ਅਸੀਂ ਪਨਿਆੜ ਦੇ ਵਿੱਚ ਵੀ ਆਏ ਹਾਂ। ਇੱਥੇ ਵੀ ਪਹਿਲਾਂ ਗਲੀ ਜਿਹੜੀ ਵੀ ਜਿੰਨੇ ਵੀ ਐਂਟਰੀ ਐਗਜ਼ਿਟ ਪੁਆਇੰਟਸ, ਉਹਨਾਂ ਨੂੰ ਸੀਲ ਕੀਤਾ ਗਿਆ, ਉੱਥੇ ਫੋਰਸ ਲਗਾਈ ਗਈ ਹੈ ਤੇ ਵਨ ਬਾय ਵਨ ਜਿਹੜੀ ਹੈ ਉਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਇਹ ਪਨਿਆੜ ਦੀ ਕਾਫੀ ਚਰਚਾ ਆ, ਕਿਉਂਕਿ ਇਹ ਬਾਬੋਵਾਲ ਕਿਸੇ ਨੌਜਵਾਨ ਦੀ ਡੈਥ ਹੋਈ ਸੀ ਤੇ ਉੱਥੇ ਨੌਜਵਾਨ ਖੁਦ ਦੱਸਦੇ ਪਏ ਸੀ, ਜਦੋਂ ਉਹ ਨਸ਼ਾ ਕਰਦੇ ਸੀ, ਕਿ ਸਾਨੂੰ ਪਨਿਆੜ ਤੋਂ ਮਿਲਦਾ ਹੈ ਜਾਂ ਬਹਿਰਾਮਪੁਰ ਤੋਂ ਮਿਲਦਾ। ਉਹਨਾਂ ਨੇ ਨਾਂ ਲਿਆ ਸੀ ਲੋਕਾਂ ਦਾ। ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਕਿੱਦਾਂ ਉਹਨਾਂ ਨੂੰ ਫਿਰ ਪਕੜ ਕਰੋਗੇ? ਕਿ ਲੋਕਾਂ ਨੂੰ ਵੀ ਇਹ ਪਿੰਡਾਂ ਦੇ ਨੂੰ ਸਾਹਮਣੇ ਆਉਣਾ ਪਏਗਾ?
ਨਹੀਂ, ਮੈਂ ਇਹ ਜ਼ਰੂਰ ਕਹਾਂਗਾ ਕਿ ਭਈ ਇਹ ਸਾਰੇ ਜ਼ਰੂਰੀ ਨਹੀਂ ਹੈ ਕਿ ਆਪਾਂ ਪਿੰਡ ਕਹਿ ਦਈਏ ਤਾਂ ਉਹ ਪੂਰਾ ਦਾ ਪੂਰਾ ਪਿੰਡ ਹੀ ਇਹਦੇ ਵਿੱਚ ਇਨਵੋਲਵਡ ਹੈ। ਕੁਝ ਹੁੰਦੇ ਆ ਮਾੜੇ ਅਨਸਰ ਜਿਹੜੇ, ਜਿੱਦਾਂ ਇਸ ਪਿੰਡ ਦਾ ਵੀ ਮੈਨੂੰ ਦੱਸਿਆ ਗਿਆ ਹੈ ਕਿ ਪੰਜ ਇੱਦਾਂ ਦੇ ਘਰ ਹੈਗੇ ਜੋ ਕਿ ਜਿਨ੍ਹਾਂ ਦੇ ਅਗੇਂਸਟ ਕਾਫੀ ਪਰਚੇ ਰਜਿਸਟਰਡ ਹੈ ਤੇ ਰੈਗੂਲਰਲੀ ਉਹ ਨਸ਼ੇ ਦਾ ਕੰਮ ਕਰਦੇ ਆ। ਹੁਣ ਵੀ ਉਹ ਬੰਦੇ ਜਿਹੜੇ ਆ, ਇਹਨਾਂ ਡੀਐਸਪੀ ਸਾਹਿਬ ਨੇ ਕਾਰਵਾਈ ਵੀ ਕੀਤੀ ਹੈ ਤੇ ਇੱਕ ਬੰਦਾ ਅਰੈਸਟ ਵੀ ਕੀਤਾ। ਬਟ ਇਸ ਤਰ੍ਹਾਂ ਦੇ ਜਿਹੜੇ ਘਰ ਹੁੰਦੇ ਆ ਜੋ ਕਿ ਇਸ ਤਰ੍ਹਾਂ ਦੀ ਗਤੀਵਿਧੀ, ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਆ, ਉਹਦੇ ਵਿੱਚ ਇਨਵੋਲਵ ਹੁੰਦੇ ਆ, ਜਿਸ ਕਰਕੇ ਪੂਰੇ ਪਿੰਡ ਦਾ ਨਾਮ ਖਰਾਬ ਕਰਦੇ ਆ। ਅਸੀਂ ਰਿਕੁਐਸਟ ਲੋਕਾਂ ਨੂੰ ਇਹੀ ਕਰਾਂਗੇ ਕਿ ਉਹ ਅੱਗੇ ਆਉਣ, ਪੁਲਿਸ ਦਾ ਸਾਥ ਦੇਣ ਤੇ ਇੱਦਾਂ ਦੇ ਜੋ ਵੀ ਕੋਈ ਅਨਸਰ ਪਿੰਡ ਦੇ ਵਿੱਚ ਇੱਕ ਆਧਾ ਜੋ ਵੀ ਕੋਈ ਹੈ, ਉਹਦੀ ਇਨਫੋਰਮੇਸ਼ਨ ਦੇ ਕੇ ਉਹਨੂੰ ਫੜਾਏ ਤੇ ਪੁਲਿਸ ਦਾ ਸਾਥ ਦੇਣ ਤੇ ਇਹਨਾਂ ਦਾ ਇੱਕ ਤਰ੍ਹਾਂ ਸੇ ਅਮਲਾ ਇਹਨਾਂ ਨੂੰ ਜਿਹੜਾ ਹੈ ਆਪਾਂ ਆਪਣੇ ਵਿੱਚੋਂ ਕੱਢਣਾ ਹੈ। ਇਹੀ ਐਲੀਮੈਂਟਸ ਹੁੰਦੇ ਆ ਜਿਹੜੇ ਕਿ ਆਪਣੇ ਪਿੰਡ ਦਾ ਸ਼ਾਨ ਖਰਾਬ ਕਰਦੇ ਆ, ਨਾਮ ਖਰਾਬ ਕਰਦੇ ਆ।
ਸਰ, ਜਿਹੜੇ ਇਹ ਪਿੰਡਾਂ ਦੇ ਲੋਕ ਜਿਹੜੇ ਆ, ਇਹਨਾਂ ਨੂੰ ਵੀ ਸਾਥ ਦੇਣਾ ਪਏਗਾ, ਤਾਂ ਹੀ ਇਹ ਖਤਮ ਕੀਤਾ ਜਾ ਸਕਦਾ ਹੈ।
ਡੈਫੀਨੇਟਲੀ, ਕਈ ਚੰਗੇ ਲੋਕ ਹੁੰਦੇ ਆ। ਅਸੀਂ ਕੱਲ ਜੋ ਕੁਝ ਦਿਨ ਪਹਿਲਾਂ ਡੀਡਾ ਸਾਂਸੀਆ ਜਿਹੜਾ ਉੱਥੇ ਵੀ ਗਏ ਸੀ, ਉੱਥੇ ਵੀ ਸਾਨੂੰ ਕਈ ਮੋਤਬਰ ਬੰਦੇ ਮਿਲੇ ਸੀ। ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਸੀ ਔਰ ਅੱਗੇ ਹੋ ਕੇ ਸਾਨੂੰ ਦੱਸ ਵੀ ਰਹੇ ਸੀ। ਔਰ ਉਸ ਦੀ ਲੜੀ ਦੇ ਵਿੱਚ ਹੀ ਕੱਲ ਜਿਹੜੇ ਡੀਐਸਪੀ ਸਾਹਿਬ ਹੈ, ਉਹਨਾਂ ਨੇ ਜਿਹੜਾ ਅਦਾਲਤ ਤੋਂ ਵਾਰੰਟਸ ਲੈ ਕਰ ਜਿਹੜੇ ਘਰ ਅਸੀਂ ਉੱਥੇ ਦੇਖੇ ਸੀਗੇ ਤਾਲੇ ਲੱਗੇ ਹੈ, ਉਹਨਾਂ ਨੂੰ ਤਾਲੇ ਖੁਲਵਾਏ ਹੈ ਤੇ ਅੰਦਰ ਜਾ ਕੇ ਚੈਕਿੰਗ ਕੀਤੀ ਹੈ ਐਂਡ ਸਰਚ ਵਗੈਰਾ ਕੰਡਕਟ ਕੀਤੀ ਹੈ। ਹੁਣ ਉਹਦਾ ਜਿਹੜਾ ਬੈਕਗ੍ਰਾਉਂਡ ਫਾਰਵਰਡ ਲਿੰਕੇਜਸ ਹੈ, ਉਹ ਵੀ ਅਸੀਂ ਕਰ ਰਹੇ ਹਾਂ ਕਿ ਬੰਦੇ ਕਿੱਥੇ ਕਿੱਥੇ ਰਹਿੰਦੇ ਆ, ਹੁਣ ਉਹਨਾਂ ਨੇ ਕਿੱਥੇ ਟਿਕਾਣਾ ਆਪਣਾ ਬਣਾਇਆ ਹੋਇਆ ਹੈ, ਉਹਨਾਂ ਦੇ ਪਿੱਛੇ ਅਸੀਂ ਲੱਗੇ ਲੱਗੇ ਰਹਾਂਗੇ। ਸੋ ਇਹ ਇੱਕ ਲੜੀ ਦੇ ਵਿੱਚ ਹੀ ਕਾਰਵਾਈ ਚੱਲ ਰਹੀ ਹੈ।
ਅੱਜ ਦੀ ਵੀ ਪੂਰੀ ਐਕਟੀਵਿਟੀ ਪੂਰੇ ਦਿਨ ਚੱਲੂਗੀ, ਸ਼ਾਮ ਤੱਕ ਅਸੀਂ ਇਹਦੇ ਰਿਜ਼ਲਟਸ ਵੀ ਸਾਂਝੇ ਕਰਾਂਗੇ।
ਸਰ, ਜਿਹੜੇ ਪਿੰਡ ਜਿਹੜੇ ਹਾਈਲਾਈਟ ਹੋਏ ਨੇ ਇਹ ਨਸ਼ੇ ਦੇ ਕਰਕੇ ਜਿਹੜੇ, ਕਿ ਇੱਥੇ ਫੋਰਸ ਕੋਈ ਜਾਂ ਪੁਲਿਸ ਮੁਲਾਜ਼ਮ ਲੱਗ ਸਕਦੇ ਨੇ ਤੇ ਪੱਕੀ ਡਿਊਟੀ ਤੇ ਕੋਈ ਨਾਕਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ?
ਹਾਂਜੀ, ਤੇ ਅਸੀਂ ਉਹ ਵੀ ਪਲਾਨ ਕੀਤਾ ਹੈ। ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਕਿ ਇੱਕ ਐਂਟੀ ਡਰੱਗ ਸਕੁਆਡ ਹੀ ਬਣਾਈ ਹੈ ਅਸੀਂ ਹੁਣ, ਜਿਹੜੀ ਕਿ ਪਿੰਡਾਂ ਦੇ ਵਿੱਚ ਤੇ ਜਿਹੜੇ ਮੁਹੱਲੇ ਲੈਵਲ ਤੇ ਕੋਈ ਵਿਕਰੀ ਕਰਦਾ ਹੈ, ਕਈ ਵਾਰ ਬਾਈਕ ਤੇ ਆ ਕੇ ਜੋ ਹੈ ਬਾਂਟ ਕੇ ਚਲਾ ਜਾ ਰਿਹਾ ਜਾਂ ਉੱਥੇ ਹੀ ਸੇ ਪੁਆਇੰਟ ਆਫ ਸੇਲ ਜਿਹਨੂੰ ਅਸੀਂ ਕਹਿੰਦੇ ਹਾਂ, ਉੱਥੇ ਐਕਸ਼ਨ ਲੈਣ ਦੇ ਲਈ ਅਸੀਂ ਇੱਕ ਟੀਮ ਪ੍ਰੋਪਰ ਬਣਾਈ ਹੈ, ਜਿਨ੍ਹਾਂ ਦਾ ਨੰਬਰ ਵੀ ਅਸੀਂ ਸਾਂਝਾ ਕੀਤਾ ਸੀ ਔਰ ਸਾਨੂੰ ਕਾਲਸ ਵੀ ਆ ਰਹੀ ਹੈ ਲੋਕਾਂ ਦੀ ਔਰ ਇੱਥੇ ਜਾ ਜਾ ਕੇ ਉਹ ਚੈੱਕ ਵੀ ਕਰ ਰਹੇ। ਸੋ ਇਹ ਪੁਆਇੰਟ ਆਫ ਸੇਲ ਤੇ ਐਕਸ਼ਨ ਲੈਣ ਦੀ ਸਾਡੀ ਤਿਆਰੀ ਹੈ। ਤੇ ਜਿਹੜੇ ਪਿੰਡ ਅਸੀਂ ਆਲਰੇਡੀ ਚੈੱਕ ਕਰ ਲਏ ਹੈ ਕਿ ਜਿਹੜੇ ਜਿੱਥੇ ਪ੍ਰੋਬਲਮ ਥੋੜੀ ਜ਼ਿਆਦਾ ਹੈ, ਤਾਂ ਉੱਥੇ ਅਸੀਂ ਸਾਰੇ ਹੀ ਐਂਟਰੀ ਐਗਜ਼ਿਟ ਪੁਆਇੰਟ ਹੈ, ਉੱਥੇ ਪਰਮਨੈਂਟ ਮੁਲਾਜ਼ਮ ਜਿਹੜਾ ਉਹ ਵੀ ਲਾਵਾਂਗੇ। ਐਸ ਪਰ ਦਾ ਰਿਕੁਆਇਰਮੈਂਟ, ਜਿੱਥੇ ਨਾਕਾ ਲਾਉਣ ਦੀ ਲੋੜ ਹੈ ਉੱਥੇ ਨਾਕਾ ਲਗਾਵਾਂਗੇ, ਜਿੱਥੇ ਕੋਈ ਪਿਕਟ ਬਣਾਉਣੀ ਹੈ ਉੱਥੇ ਬਾਈਕ ਤੇ ਪੈਟਰੋਲਿੰਗ ਕਰਨੀ ਹੈ ਉਹ ਵੀ ਕਰਾਂਗੇ। ਸੋ ਬੇਸਿਕਲੀ ਜਿਹੜੇ ਵੀ ਇਹਨਾਂ ਦੇ ਅੱਡੇ ਬਣੇ ਹੋਏ ਹੈ, ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਇਹ ਕੰਮ ਕਰਨਾ ਹੁੰਦਾ, ਉਹਨੂੰ ਅਸੀਂ ਡਿਸਟਰੋਏ ਕਰ ਰਹੇ ਹਾਂ, ਉੱਥੋਂ ਉਹਨਾਂ ਨੂੰ ਭਜਾ ਰਹੇ ਹਾਂ।
ਜੇ ਲੋਕ ਇਹਨਾਂ ਦਾ ਅਜੇ ਵੀ ਜੇ ਛੁਪਣ ਦੇ ਵਿੱਚ ਜਾਂ ਇਹਨਾਂ ਨੂੰ ਪਨਾਹ ਦਿੰਦੇ ਪਏ ਆ, ਉਹਨਾਂ ਨੂੰ ਬਰਾਬਰ ਦੀ ਸਜ਼ਾ ਦਿੱਤੀ ਜਾਏਗੀ?
ਡੈਫੀਨਿਟਲੀ ਉਹਨਾਂ ਨੂੰ ਦਿੱਤੀ ਜਾਏਗੀ, ਕਿਉਂਕਿ ਦੇਖੋ, ਅਲਰਟ ਅਸੀਂ ਕਰਤਾ ਹੈ, ਉਹਨਾਂ ਨੂੰ ਦੱਸ ਵੀ ਦਿੱਤਾ ਹੈ, ਵਾਰਨਿੰਗ ਵੀ ਦਿੱਤੀ ਹੈ। ਉਸ ਤੋਂ ਬਾਵਜੂਦ ਅਗਰ ਕੋਈ ਕ੍ਰਿਮੀਨਲ ਐਲੀਮੈਂਟਸ ਦੀ ਸਹਾਇਤਾ ਕਰ ਰਿਹਾ ਹੈ ਜਾਂ ਕੋਈ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਰਿਹਾ, ਲੋਕਾਂ ਦੀ, ਨੌਜਵਾਨਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਿਹਾ, ਫਿਰ ਉਹਨੂੰ ਬਖਸ਼ਿਆ ਨਹੀਂ ਜਾਏਗਾ ਔਰ ਉਹਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਸੇਮ ਧਾਰਾ ਦੇ ਵਿੱਚ ਉਹਦੇ ਖਿਲਾਫ ਵੀ ਕੀਤੀ ਜਾਏਗੀ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਸਟਿਸ ਮਿਲੇ।
ਸਰ, ਪ੍ਰਾਪਰਟੀ ਵੀ ਸੀਲ ਕੀਤੀ ਜਾ ਰਹੀ ਹੈ ਇਹਨਾਂ ਦੀ?
ਪ੍ਰਾਪਰਟੀ ਸੀਜ਼ ਕੀਤੀ ਗਈ ਹੈ। ਹੁਣ ਤੱਕ ਅਸੀਂ ਪੰਜ ਵੱਖਰੇ ਵੱਖਰੇ ਕੇਸਾਂ ਦੇ ਵਿੱਚ 2.5 ਕਰੋੜ ਤੋਂ ਵੱਧ ਪ੍ਰਾਪਰਟੀ ਜਿਹੜੀ ਉਹ ਸੀਜ਼ ਕਰ ਚੁੱਕੇ ਹਾਂ। ਹੁਣ ਅਸੀਂ ਇਨਸ਼ੋਰ ਇਹ ਵੀ ਕਰ ਰਹੇ ਹਾਂ ਕਿ ਇਹ ਪ੍ਰਾਪਰਟੀ ਕਿਤੇ ਡੀਸੀ ਸਾਹਿਬ ਦੇ ਰਾਹੀਂ ਕਿ ਕਿਤੇ ਇਹਦੀ ਨਿਲਾਮੀ ਨਾ ਹੋਏ, ਮਤਲਬ ਇਹਨੂੰ ਕੋਈ ਵੇਚ ਨਾ ਸਕੇ, ਇਹਦੇ ਤੇ ਕੋਈ ਲੋਨ ਨਾ ਲੈ ਸਕੇ ਜਾਂ ਹੋਰ ਕਿਸੇ ਚੀਜ਼ ਦੇ ਵਿੱਚ ਇਹ ਯੂਜ਼ ਨਾ ਕੀਤੀ ਜਾ ਸਕੇ। ਇਸ ਤੋਂ ਇਲਾਵਾ ਅਰਾਊਂਡ 28 ਕੇਸ ਸਾਡੇ ਹੋਰ ਤਿਆਰ ਹੋ ਗਏ ਹੈ, ਅਸੀਂ ਉਹਨਾਂ ਨੂੰ ਕੰਪੀਟੈਂਟ ਅਥਾਰਟੀਜ਼ ਨੂੰ ਭੇਜ ਰਹੇ ਹਾਂ। ਕੱਲ ਅਸੀਂ ਇੱਕ ਮੀਟਿੰਗ ਕਰਕੇ ਸਾਰੇ ਐਸਐਚਓਜ਼ ਨੂੰ ਇਹ ਵੀ ਡਾਇਰੈਕਸ਼ਨ ਦਿੱਤੇ ਹੈ ਕਿ ਜਿੱਥੇ ਵੀ ਕੋਈ ਮਾਈਨਰ ਐਨਡੀਪੀਐਸ ਦਾ, ਮੇਜਰ ਐਨਡੀਪੀਐਸ ਦਾ ਕੋਈ ਵੀ ਪਰਚਾ ਰਜਿਸਟਰ ਹੁੰਦਾ ਹੈ, ਉੱਥੇ ਇਮੀਡੀਏਟਲੀ ਪ੍ਰਾਪਰਟੀ ਫੋਰਫੀਚਰ ਦਾ ਕੰਮ ਜੋ ਹੈ ਉਹ ਲਗਾਤਾਰ ਸ਼ੁਰੂ ਕਰਤਾ ਜਾਏ। ਉਹਦੇ ਵਿੱਚ ਕੋਈ ਵੱਖਰੇ ਡਾਇਰੈਕਸ਼ਨਸ ਦੀ ਲੋੜ ਨਹੀਂ ਹੈ, ਉਹਨੂੰ ਪੈਰਲਲੀ ਸ਼ੁਰੂ ਕਰਤਾ ਜਾਏਗਾ।
ਸਰ, ਡੀਡਾ ਸਾਂਸੀਆਂ ਵਿੱਚ ਜਿਹੜੇ ਲੋਕ ਤਾਲਾਬੰਦੀ ਕਰਕੇ ਘਰਾਂ ਚੋਂ ਚਲੇ ਗਏ ਨੇ, ਹਲੇ ਤੱਕ ਵਾਪਸ ਨਹੀਂ ਆਏ, ਉਹਨਾਂ ਦੀ ਤੁਸੀਂ ਸਰਚ ਵੀ ਕਰ ਲਈ ਹੈ। ਉਹ ਜਿਹੜੀ ਪ੍ਰਾਪਰਟੀ ਹੈ ਉਹ ਕੀ ਤੁਹਾਡੀ ਕਸਟਡੀ ਵਿੱਚ ਹੈ ਇਸ ਵੇਲੇ ਜਾਂ?
ਨਹੀਂ, ਉਹ ਪ੍ਰਾਪਰਟੀ ਅਸੀਂ ਇਹ ਨਹੀਂ ਕਹਿ ਸਕਦੇ ਉਹ ਕਸਟਡੀ ਦੇ ਵਿੱਚ ਹੈ, ਬਟ ਇਹ ਡੈਫੀਨਿਟਲੀ ਹੈਗਾ ਕਿ ਉਹ ਕਿਸ ਗਰਾਊਂਡ ਤੇ ਬਣੀ ਹੋਈ ਹੈ, ਕਿ ਉਹ ਪ੍ਰਾਪਰਟੀ ਉਹਨਾਂ ਨੇ ਕਿਸ ਕਮਾਈ ਤੋਂ ਬਣਾਈ ਹੈ, ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਐਂਡ ਪੈਰਲਲੀ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਉਹਦਾ ਮਾਲਕੀ ਹੱਕ ਕਿਹਦੇ ਕੋਲ ਹੈ। ਤਾਂ ਕਈ ਐਨਕਰੋਚਮੈਂਟ ਵੀ ਕੀਤੀ ਗਈ ਹੈ, ਕਈਆਂ ਨੇ ਗਲਤ ਤਰੀਕੇ ਨਾਲ ਵੀ ਬਣਾਈ ਹੈ, ਉਹਦੀ ਵੱਖਰੀ ਕਾਰਵਾਈ ਜਿਹੜਾ ਹੈ ਉਹ ਸਿਵਲ ਅਥਾਰਟੀਜ਼ ਕਰ ਰਹੇ ਹਨ।
ਇਹ ਜਿਹੜੇ ਬੰਦੇ ਨੇ ਤਾਲਾਬੰਦੀ ਕਰਕੇ ਗਏ, ਆਇਡੈਂਟੀਫਾਈ ਕਰਕੇ ਤੁਸੀਂ ਕਿਹਨਾਂ ਦਾ ਪਿਛਲਾ ਰਿਕਾਰਡ ਸਾਹਮਣੇ ਆਇਆ ਕੋਈ ਵੀ ਇਹਨਾਂ ਦੇ ਪਹਿਲੇ ਵੀ ਐਨਡੀਪੀਐਸ ਐਕਟ?
ਹਾਂਜੀ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈ। ਇਸ ਕਰਕੇ ਅਸੀਂ ਪਿਕ ਐਂਡ ਚੂਜ਼ ਹੀ ਕੀਤਾ। ਸਾਨੂੰ ਪਤਾ ਚੱਲਿਆ ਕਿ ਬਈ ਕਿਹੜੇ ਬੰਦੇ ਇੱਦਾਂ ਦੇ ਹੈਗੇ ਜੋ ਕਿ ਰੂਟੀਨ ਦੇ ਵਿੱਚ ਕਦੇ ਇਸ ਪਾਸੇ ਹੁੰਦੇ, ਕਦੇ ਉਹ ਹਿਮਾਚਲ ਸਾਈਡ ਚਲੇ ਜਾਂਦੇ ਜਾਂ ਜੰਮੂ ਸਾਈਡ ਚਲੇ ਜਾਂਦੇ। ਉਹਨਾਂ ਦੀ ਐਕਟੀਵਿਟੀਜ਼ ਔਰ ਉਹਨਾਂ ਨੂੰ ਸ਼ਹਿ ਦੇਣ ਵਾਲੇ ਜਿਹੜੇ ਬੰਦੇ ਆ, ਉਹਨਾਂ ਦੇ ਖਿਲਾਫ ਅਸੀਂ ਹੁਣ ਕਾਰਵਾਈ
ਇਹ ਵੀ ਦੋਸ਼ ਲੱਗਦੇ ਨੇ, ਕੁਝ ਪੁਲਿਸ ਦੇ ਕਰਮੀ ਵੀ ਜਿਹੜੇ ਕਈ ਵਾਰ ਇਨਵੋਲਵਮੈਂਟ ਹੁੰਦੀ ਹੈ, ਅਜਿਹੇ ਦੋਸ਼ ਵੀ ਲੱਗਦੇ ਨੇ ਜੀ, ਇਨਪੁਟਸ ਵੀ ਆਉਂਦੀਆਂ ਨੇ, ਕਿ ਉਹਨਾਂ ਦੇ ਕੋਈ ਤੁਸੀਂ ਉਹ ਕੀਤੇ ਨੇ, ਕੱਢੇ ਨੇ ਜਾਂ ਕੋਈ ਆਪਣਾ ਕੋਈ?
ਹਾਂ, ਉਹ ਅਸੀਂ ਪ੍ਰੋਪਰ ਇਹਨਾਂ ਦੇ ਜਿਹੜੀ ਇਨਵੈਸਟੀਗੇਸ਼ਨ ਦੀ ਲੜੀ ਹੁੰਦੀ ਹੈ, ਉਹਦੇ ਵਿੱਚ ਜੋ ਵੀ ਬੰਦਾ ਅੱਗੇ ਉਹਨੂੰ ਸਪਲਾਈ ਕਰਦਾ ਹੈ ਜਾਂ ਜਿਸ ਤੋਂ ਲੈ ਕਰ ਆ ਰਿਹਾ, ਉੱਥੇ ਕਿਸੇ ਵੀ ਬੰਦੇ ਦਾ ਨਾਮ ਅਗਰ ਜੇਕਰ ਆਂਦਾ ਹੈ, ਉਹ ਚਾਹੇ ਮੁਲਾਜ਼ਮ ਹੋ, ਚਾਹੇ ਕੋਈ ਸਿਵਲ ਬੰਦਾ ਹੋ, ਚਾਹੇ ਕੋਈ ਹੋਰ ਹੋ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਉਹਦੇ ਵਿੱਚ ਕੋਈ ਬਖਸ਼ਿਆ ਨਹੀਂ ਜਾਏਗਾ ਕਿ ਉਹ ਚਾਹੇ ਪੁਲਿਸ ਦਾ ਮੁਲਾਜ਼ਮ ਹੈ, ਚਾਹੇ ਕੋਈ ਵੀ ਹੋਰ ਹੈ। ਇਹ ਡਾਇਰੈਕਸ਼ਨਸ ਪਹਿਲਾਂ ਵੀ ਕਲੀਅਰਲੀ ਦੱਸ ਦਿੱਤੇ ਗਏ ਸੀ, ਹੁਣ ਇਹਨਾਂ ਨੂੰ ਹੋਰ ਵੀ ਕਲੀਅਰ ਕਰਤਾ ਗਿਆ ਹੈ, ਸਾਰੇ ਆਫੀਸਰਸ ਨੂੰ ਬਤਾ ਦਿੱਤਾ ਗਿਆ ਹੈ। ਅਸੀਂ ਇਹਦੇ ਰਿਗਾਰਡਿੰਗ ਜਿਹੜੇ ਵੀ ਪ੍ਰੀਕਾਸ਼ਨਰੀ ਮੈਜ਼ਰ ਹੈ, ਕਿਉਂਕਿ ਇੱਕ